ਮੈਂ ਉਹਨਾਂ ਲੋਕਾਂ ਨੂੰ ਕਹਿੰਦਾ ਕਿ ਤੁਸੀਂ ਥੋੜ੍ਹਾ ਜਿਹਾ ਹੌਸਲੇ ਤੋਂ ਕੰਮ ਲੈ ਕੇ ਤੇ ਮੁੜ ਹਿੰਮਤ ਨਾ ਹਾਰੋ। ਬਥੇਰੀਆਂ ਮੁਸੀਬਤਾਂ ਬਾਰਡਰ ਵਾਲਿਆਂ ਨੂੰ ਪੈਂਦੀਆਂ ਰਹੀਆਂ, ਆਪਾਂ ਫਿਰ ਆਪਣੇ ਪਰਿਵਾਰਾਂ ਦੀ ਪਰਵਰਿਸ਼ ਕਰਨੀ ਆ, ਤਾਂ ਤਗੜੇ ਹੋ ਕੇ ਇਹਦਾ ਮੁਕਾਬਲਾ ਕਰੋ, ਸਰਕਾਰ ਤੁਹਾਡੇ ਨਾਲ ਹੈ। ਤਾਂ ਮੈਨੂੰ ਪੂਰੀ ਉਮੀਦ ਆ ਕਿ ਆਪਾਂ ਇਹਦੇ ਵਿੱਚ ਕਾਮਯਾਬ ਹੋ ਕੇ ਖੇਤ ਸਾਫ਼ ਕਰਕੇ ਆਪਣੇ ਖੇਤ ਦੁਬਾਰਾ ਫਿਰ ਵਾਹੀਯੋਗ ਬਣਾ ਕੇ ਆਪਣੇ ਪਰਿਵਾਰਾਂ ਦੀ ਪਾਲਣ ਪੋਸ਼ਣ ਪਹਿਲੇ ਦੀ ਤਰ੍ਹਾਂ ਕਰਦੇ ਰਹਾਂਗੇ। ਤਾਂ ਮੈਂ ਜੇ ਇੱਕ ਉਹ ਕਹਿੰਦੇ ਜ਼ਖਮਾਂ 'ਤੇ ਲੂਣ ਭੂਰਨ ਵਾਲੀ ਗੱਲ ਜਿਹੜੀ ਉਹ ਕੱਲ੍ਹ ਕਰਕੇ ਗਏ ਨੇ ਕਿ ਜਿਹੜਾ 1500 1600 ਕਰੋੜ ਰੁਪਈਆ ਉਹਨਾਂ ਦਿੱਤਾ, ਤਾਂ ਮੇਰੇ ਖਿਆਲ ਇਹ ਤਾਂ ਇੱਕ ਮਜ਼ਾਕ ਹੈ ਪੰਜਾਬੀਆਂ ਨਾਲ ਕੀਤਾ। ਤਾਂ ਪੰਜਾਬੀਆਂ ਨੂੰ ਤਾਂ ਪਹਿਲਾਂ ਹੀ ਇਹ ਉਮੀਦ ਸੀ ਕਿ ਜਿਹੜੀ BJP ਦੀ ਸਰਕਾਰ ਆ ਉਹ ਪੱਗਾਂ ਵਾਲਿਆਂ ਦੇ ਬਿਲਕੁਲ ਵਿਰੁੱਧ ਆ, ਔਰ ਇਹ ਸਾਬਤ ਕਰ ਗਏ ਨੇ ਕਿ ਇਹ ਪੱਗਾਂ ਵਾਲਿਆਂ ਦੇ ਵਿਰੁੱਧ ਆ BJP ਸਰਕਾਰ। ਤਾਂ ਕੋਈ ਨਹੀਂ, ਜੋ ਵੀ ਉਹ ਕਰਕੇ ਗਏ ਕੋਈ ਨਹੀਂ, ਪੰਜਾਬੀ ਹਿੰਮਤ ਨਹੀਂ ਹਾਰਨ ਵਾਲੇ, ਆਪਣੇ ਪੈਰਾਂ 'ਤੇ ਖਲੋਣਾ ਇਹ ਜਾਣਦੇ ਨੇ। ਪਰ ਕੇਂਦਰ ਦੀ ਸਰਕਾਰ ਨੂੰ ਐਡਾ ਜਿਹੜਾ ਮੈਂ ਕਹਿੰਦਾ ਬੇਹੁਦਾ ਫੈਸਲਾ ਨਹੀਂ ਕਰਨਾ ਚਾਹੀਦਾ।